ਮਾਤਾ ਮੈਂ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ।
ਪੁਰਖ ਅਕਾਲ ਨੂੰ, ਜਿਸ ਨੂੰ ਜਨਮੇ ਕੋਇ ਨਾ ਮਾਈਆ।
ਮਾਤਾ ਮੈਂ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ। ਪੁਰਖ ਅਕਾਲ ਨੂੰ,
ਜਿਸ ਨੂੰ ਜਨਮੇ ਕੋਇ ਨਾ।
ਨਾਲ ਮੈਂ ਲੈ ਕੇ ਆਉਣਾ ਪੁਰਖ ਅਕਾਲ ਨੂੰ,
ਜਿਸ ਨੂੰ ਜਨਮੇ ਕੋਈ ਨਾ ਮਾਈਆ। ਮਾਤਾ ਮੈਂ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ, ਪੁਰਖ ਅਕਾਲ ਨੂੰ, ਜਿਸ ਨੂੰ ਜਨਮੇ ਕੋਈ ਨਾ ਮਾਈਆ।
ਮਾਤਾ ਅਕਾਲ ਨੂੰ,
ਜਿਸ ਨੂੰ ਜਨਮੇ ਕੋਈ ਨਾ ਮਾਈਆ।
ਮਾਤਾ ਮੈਂ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ,
ਪੁਰਖ ਅਕਾਲ ਨੂੰ, ਜਿਸ ਨੂੰ ਜਨਮੇ ਕੋਈ ਨਾ ਮਾਈਆ।
ਉਹ ਸਮਾਂ ਕਿਹੜਾ ਹੋਵੇਗਾ? ਗੋਬਿੰਦ ਕਿਹਾ ਵਾਹ ਵਾਹ। ਉਸ ਵੇਲੇ ਦੋਹਾਂ ਨੇ ਜਾਣਾ ਆ, ਧੁਰ ਦਾ ਫੇਰਾ ਪਾਈਆ, ਮਾਤਾ ਮੈਂ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ, ਪੁਰਖ ਅਕਾਲ ਨੂੰ,
ਜਿਸ ਨੂੰ ਜਨਮੇ ਕੋਈ ਨਾ ਮਾਈਆ।
ਓਏ ਮਾਤਾ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ।
ਪੁਰਖ ਅਕਾਲ ਨੂੰ ਜਿਸ ਨੂੰ ਜਨਮੇ ਕੋਇ ਨਾ ਮਾਈਆ।
ਦੋਹਾਂ ਨੂੰ ਮਿਲ ਕੇ ਕਰਨੀ ਨਾ ਪਏ ਦੁਆ, ਸਜਦੇ ਵਿੱਚ ਨਾ ਸੀਸ ਨਵਾਈਆ। ਚੇਲਾ ਗੁਰੂ ਇੱਕ ਰੂਪ ਹੋ ਕੇ ਦਈਏ ਵਿਖਾ। ਆਈਆ। ਮਾਤਾ ਮੈਂ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ।
ਪੁਰਖ ਅਕਾਲ ਨੂੰ ਜਿਸ ਨੂੰ ਜਨਮੇ ਕੋਇ ਨਾ ਮਾਈਆ।
ਮਾਤਾ ਮੈਂ ਮੁੜ ਕੇ ਆਉਣਾ, ਨਾਲ ਮੈਂ ਲੈ ਕੇ ਆਉਣਾ। ਪੁਰਖ ਅਕਾਲ ਨੂੰ
ਜਿਸ ਨੂੰ ਜਨਮੇ ਕੋਇ ਨਾ ਮਾਈਆ।
ਪੁਰਖ ਅਕਾਲ ਨੇ ਹਾਂ ਵਿੱਚ ਮਿਲਾਈ ਹਾਂ, ਹੱਸ ਕੇ ਦਿੱਤਾ ਸੁਣਾਈਆ। ਉਸ ਵੇਲੇ ਆਤਮਾ ਪਰਮਾਤਮਾ, ਆਤਮਾ ਦੋਹਾਂ ਦਾ ਸਾਂਝਾ ਹੋਵੇ ਨਾ, ਮੇਰੀ ਇਕੱਲੇ ਦੀ ਨਾਲ ਮੈਂ ਲੈ ਕੇ ਆਉਣਾ,
ਵਰਥੇ ਆਕਾਰ ਨੂੰ, ਜਿਸ ਨੂੰ ਜਾਣਾ ਮੈਂ ਕੋਇ ਨਾ ਮਾਈਆ।
ਗੁਰਮੁਖੋ, ਉਹ ਜੋ ਆਖਿਆ ਦਸਮ ਪਾਤਸ਼ਾਹ ਨੇ, ਉਹ ਸੱਚ ਕਰ ਵਿਖਾਇਆ। ਉਹ ਆਇਆ, ਕੱਲਾ ਨਹੀਂ ਆਇਆ, ਆਪਣੇ ਅਕਾਲ ਪੁਰਖ ਪਿਤਾ ਨੂੰ ਲੈ ਕੇ ਆਇਆ, ਆਪ ਆਇਆ, ਜੋ ਸ਼ਬਦ ਦੀ ਧਾਰ ਬਣ ਕੇ ਆਇਆ। ਜਿਹੜਾ ਸ੍ਰਿਸ਼ਟੀ ਦਾ ਰਚਨਹਾਰਾ ਸੀਗਾ, ਉਹਨੇ ਕਾਰਿਆ ਕੀਤਾ। ਅੱਜ ਉਸ ਦੀਆਂ ਸੰਗਤਾਂ ਉਸ ਦੇ ਢੋਲੇ ਗਾ ਰਹੀਆਂ ਹਨ। ਪੜ੍ਹੋ, ਸੁਣੋ, ਅਮਲ ਕਰੋ ਤੇ ਆਪਣਾ ਜੀਵਨ ਸਫਲ ਕਰੋ। ਸੰਸਾਰ 'ਚ ਆਏ ਹੋ, ਆਪਣਾ ਮਨੁੱਖਾ ਜਨਮ ਜਿਹੜਾ ਮਿਲਿਆ ਹੈ, ਪਰਮਾਤਮਾ ਸਭ ਆਪਣੇ ਚਰਨਾਂ 'ਚ ਲਾਵੇ। ਭੁੱਲਾਂ ਚੁੱਕਾਂ ਦੀ ਖਿਮਾ।
ਸੋਹੰ ਮਹਾਰਾਜ ਸ਼ੇਰ ਸਿੰਘ। ਸਿੰਘ ਵਿਸ਼ਨੂੰ ਭਗਵਾਨ।